ਛੋਟਾ ਘੱਲੂਘਾਰੇ ਦੀ ਬਿਲਡਿੰਗ, ਕਿਆ ਬਾਤ ਹੈ। ਸਾਰੀ ਸੰਗਤ ਕਰ ਰਹੀ ਦਰਸ਼ਨ, ਦਰਸ਼ਨ ਕਰ ਰਹੀ ਸਾਰੀ ਸੰਗਤ। ਛੋਟੇ ਘੱਲੂਘਾਰੇ ਦੇ ਦਰਸ਼ਨ ਬਾਹਰੋਂ ਵੀ ਕਰ ਲਓ। ਅੱਗੇ ਤੁਹਾਨੂੰ ਅੰਦਰੋਂ ਹਾਲ ਵਿਖਾਇਆ, ਬਾਹਰ ਵੇਖੋ, ਬਹੁਤ ਹੀ ਮਨਮੋਹਕ, ਬਹੁਤ ਹੀ ਜੰਗਲ ਚ ਮੰਗਲ, ਬਹੁਤ ਹੀ ਵਧੀਆ ਜਿਹੜਾ ਇਤਿਹਾਸ। 11,000 ਸਿੰਘ ਸਿੰਘਣੀਆਂ ਦਾ ਇੱਥੇ ਸ਼ਹੀਦੀ ਦਾ ਜਾਮ ਪੀਤਾ 11,000 ਸਿੰਘ ਸਿੰਘਣੀਆਂ ਨੇ। ਯਾਦਗਾਰੀ। ਬਹੁਤ ਹੀ ਯਾਦਗਾਰ। ਯਾਦਗਾਰੀ ਬਿਲਡਿੰਗ। ਵਾਹ ਜੀ ਵਾਹ। ਵਾਹ ਜੀ ਵਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੰਦਰਲਾ ਦ੍ਰਿਸ਼ ਹੈ ਜੀ। ਆਪ ਸਾਰੀ ਸੰਗਤ ਦਰਸ਼ਨ ਕਰੋ ਛੋਟੇ ਘੱਲੂਘਾਰਾ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ, ਕਾਹਨੂੰਵਾਲ ਛੰਭ, ਜੰਗਲ ਚ ਮੰਗਲ। ਸਿੱਖ ਇਤਿਹਾਸ ਨੂੰ ਕੋਈ ਨਹੀਂ, ਸਿੱਖ ਇਤਿਹਾਸ ਦੇ ਵਰਗਾ ਕੋਈ ਇਤਿਹਾਸ ਹੀ ਹੈ ਨਹੀਂ। ਨਾ ਹੋਣਾ, ਨਾ ਹੋਇਆ। ਬਹੁਤ ਹੀ ਮੁਗਲਾਂ ਨੇ ਵੀ ਬਹੁਤ ਜ਼ੁਲਮ ਕੀਤੇ ਤੇ ਸਿੰਘਾਂ ਨੇ ਬਦਲਾ ਵੀ ਬਹੁਤ ਲਿਆ। ਬਹੁਤ ਹੀ ਵਧੀਆ ਬਿਲਡਿੰਗ। ਦੇਖੋ, ਜੰਗਲ ਹੀ ਜੰਗਲ ਸਾਈਡਾਂ ਤੇ, ਕਾਹਨੂੰਵਾਲ ਛੰਭ ਚ। ਆਪ ਸਾਰੀ ਸੰਗਤ ਦੇਖੋ, ਦਰਸ਼ਨ ਕਰੋ, ਵੇਖੋ। ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੀ ਯਾਦ ਦੇ ਵਿੱਚ ਬਣਾਇਆ ਗਿਆ ਇਹ ਗੁਰਦੁਆਰਾ ਸਾਹਿਬ, ਜਿਹੜਾ ਹਾਲ ਤੁਹਾਨੂੰ ਅੱਗੇ ਦਿਖਾਇਆ, ਬਹੁਤ ਹੀ ਵੱਡਾ ਹਾਲ, ਬਹੁਤ ਹੀ ਵੱਡੀ ਵਧੀਆ ਬਿਲਡਿੰਗ। ਆਹ ਦੇਖੋ ਜੀ, ਅੱਗੇ ਤੁਹਾਨੂੰ ਅੰਦਰ ਦਾ ਦ੍ਰਿਸ਼ ਵਿਖਾਇਆ, ਹੁਣ ਤੁਸੀਂ ਬਾਹਰ ਦਾ ਦੇਖੋ। ਲਾਲ ਇੱਟ, ਲਾਲ ਪੱਥਰ। ਅੱਗੇ ਕਿਤੇ ਤੁਸੀਂ ਨੈੱਟ ਤੇ ਸਰਚ ਕਰਕੇ ਸੰਗਤ ਜੀ ਵੇਖਿਆ ਹੋਣਾ, ਹੁਣ ਤੁਸੀਂ ਲਾਈਵ ਹੀ ਦੇਖ ਲਓ। ਆਹ ਦੇਖੋ ਲਾਈਵ।
ਲਾਈਵ ਬਿਲਡਿੰਗ ਦੇਖੋ, ਲਾਈਵ। ਸੰਗਤ ਹੁਣ ਲੰਗਰ ਹਾਲ 'ਚ ਜਾ ਰਹੀ ਹੈ ਲੰਗਰ ਛਕਣ ਵਾਸਤੇ। ਲੰਗਰ ਹਾਲ ਬਹੁਤ ਵੱਡਾ ਹੈ, ਬਹੁਤ ਵਧੀਆ। ਬਿਲਡਿੰਗ ਦੇ ਨਾਲ ਹਾਲ ਬਣਾਇਆ ਜੀ, ਹਾਲ ਬਣਾਇਆ ਜੀ, ਦੇਖੋ। ਅੰਦਰ ਬਹੁਤ ਸੋਹਣਾ ਬਣਿਆ, ਹਾਂਜੀ, ਬਹੁਤ ਹੀ।